ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਚੌਵੀ ਤਰੀਕ ਤੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਬਰਸੀ ਜੋ ਚੱਲ ਰਹੀ ਸੀ, ਅੱਜ ਸਮਾਪਤੀ ਤੇ ਭੋਗ ਪੈ ਰਹੇ ਨੇ। ਇੱਧਰ ਕੀਰਤਨ ਚੱਲ ਰਿਹਾ, ਸੰਗਤਾਂ ਆ ਰਹੀਆਂ ਨੇ ਵੱਡੀ ਗਿਣਤੀ ਵਿੱਚ, ਲੱਖਾਂ ਦੇ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ। ਇਸ਼ਨਾਨ ਕਰ ਰਹੀਆਂ ਸਰੋਵਰ ਦੇ ਵਿੱਚ ਸੰਗਤਾਂ, ਵੱਡੀ ਗਿਣਤੀ ਵਿੱਚ ਪਹੁੰਚੀਆਂ ਨੇ। ਸੋ ਲੰਗਰਾਂ ਦੇ ਖੁੱਲ੍ਹੇ ਭੰਡਾਰੇ ਚੱਲ ਰਹੇ ਨੇ। ਬਹੁਤ ਪਿਆਰ ਹੈ ਸੰਗਤਾਂ ਦਾ ਬਾਬਾ ਜੀ ਨਾਲ, ਔਰ ਹੋਣਾ ਵੀ ਚਾਹੀਦਾ ਹੈ। ਇੰਨੀ ਵੱਡੀ ਕਮਾਈ ਦੇ ਮਾਲਕ ਨੇ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੂੰ ਸਾਖਸ਼ਾਤ ਦਰਸ਼ਨ ਦਿੱਤੇ ਸਨ ਬਾਬਾ ਨਾਨਕ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਹੋਏ ਸਨ ਬਾਬਾ ਨੰਦ ਸਿੰਘ ਜੀ ਨੂੰ। ਸੋ ਇਹ ਮਹਾਨ ਕਿਰਪਾ ਹੀ ਹੈ। ਸੋ ਕੀਤੀ ਹੋਈ ਕਮਾਈ ਤੁਹਾਡੇ ਸਾਹਮਣੇ ਦਿਖ ਰਹੀ ਹੈ। ਆਪਾਂ ਤੁਹਾਨੂੰ ਨਤਮਸਤਕ ਮੱਥਾ ਟੇਕਣ ਲਈ ਸੰਗਤਾਂ ਖੜੀਆਂ, ਲਾਈਨ ਦਿਖਾ ਰਹੇ ਤੁਹਾਨੂੰ। ਜੋ ਮੱਥਾ ਟੇਕਣ ਲਈ ਲਾਈਨ ਲੱਗੀ ਆ, ਉੱਧਰ ਵੀ ਪੂਰਾ ਲੱਖਾਂ ਦੀ ਗਿਣਤੀ ਵਿੱਚ ਇਕੱਠ ਸੰਗਤ ਦਾ, ਔਰ ਇੱਧਰ ਦੇਖੋ ਦੀਵਾਨ ਵਿੱਚ ਵੀ ਪੂਰਾ ਸੰਗਤਾਂ ਸਜੀਆਂ ਹੋਈਆਂ ਨੇ। ਸੋ ਕੀਰਤਨ ਹੋ ਰਹੇ ਨੇ। ਦਰਬਾਰ ਦੇ ਚਾਰੋਂ ਤਰਫ ਸੰਗਤਾਂ ਵੱਡੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਅੱਜ ਆਈਆਂ ਨੇ। ਸੋ ਇੱਧਰ ਦੇਖੋ, ਇੱਧਰ ਵੀ ਲਾਈਨਾਂ, ਉੱਧਰ ਵੀ ਸੰਗਤ ਕਿੰਨੀ ਭਾਰੀ ਗਿਣਤੀ ਵਿੱਚ।
ਪੂਰਨ ਕਬੂਲਾ ਡੋਲਤਾ ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜ੍ਹੇ ਸਵਾਇਆ ਨਾਨਕ ਹੋਤ ਨ ਘਾਟ।
ਇੱਧਰ ਸੋ ਇਹ ਆ ਬਾਬਾ ਜੀ ਦੀ ਕੀਤੀ ਹੋਈ ਕਮਾਈ, ਬਾਬਾ ਨੰਦ ਸਿੰਘ ਜੀ ਦੀ ਰਹਿਮਤਾਂ ਬਰਸ ਰਹੀਆਂ ਨੇ ਅੱਜ ਦਰਬਾਰ ਤੇ। ਪਰਮਾਤਮਾ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਤਿਲ ਫੁੱਲ ਮਨਜ਼ੂਰ ਕਰੇ ਦਾਤਾ।
ਨਾਮ ਤੇਰਾ ਜੋਏ ਰਾਤੇ ਨਿਤ ਚੜ੍ਹੈ ਸਵਾਇਆ, ਨਾਮ ਤੇਰਾ ਜੋਏ ਰਾਤੇ ਨਿਤ ਚੜ੍ਹੈ ਸਵਾਇਆ। ਅੰਤਰ ਹਰ ਰੂਪ ਧਿਆਇ ਵੱਡੀ ਵਡਿਆਈ, ਤੁਸ ਦਿੱਤੀ ਪੂਰੇ ਸਤਿਗੁਰੂ, ਉਹ ਘਟੈ ਨਾਹੀ ਇੱਕ ਤਿਲ ਕਿਸੈ ਦੀ ਘਟਾਈ। ਅੰਤਰ ਹਰ ਗੁਰੂ ਧਿਆਇਦਾ ਵੱਡੀ ਵਡਿਆਈ। ਤੁਸ ਦਿੱਤੀ ਪੂਰੇ ਸਤਿਗੁਰੂ, ਘਟੈ ਨਾਹੀ ਇੱਕ ਤਿਲ ਕਿਸੈ ਦੀ ਘਟਾਈ। ਸੱਚ ਸਾਹਿਬ ਸਤਿਗੁਰੂ ਕੈ ਵੱਲ ਹੈ, ਉਹ ਸੱਚ ਸਾਹਿਬ ਸਤਿਗੁਰੂ ਕੈ ਵੱਲ ਹੈ, ਤਾ ਝਾਕ ਝਾਕ ਮਰੈ ਲੁਕਾਈ, ਤਾ ਝਾਕ ਝਾਕ ਮਰੈ ਸਭ ਲੁਕਾਈ। ਨਿੰਦਕਾ ਕੇ ਮੂੰਹ ਕਾਲੇ ਕਰੇ, ਹਰ ਕਰਤੇ ਆਪ ਵਧਾਈ। ਜਿਉ ਜਿਉ ਨਿੰਦਕ ਨਿੰਦ ਕਰੇ, ਜਿਉ ਜਿਉ ਨਿੰਦਕ ਨਿੰਦ ਕਰੇ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾ ਨਿਤ ਨਿਤ ਚੜ੍ਹੈ।